ਤੋਂ ਬਾਅਦ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਆਖਿਰਕਾਰ ਇਸ ਘਰ ਦੇ ਅੰਦਰ ਹੋਇਆ ਕੀ ਸੀ, ਧਮਾਕਾ ਕਿਸ ਚੀਜ਼ ਦਾ ਹੋਇਆ ਸੀ।
ਜੇ ਹੋਇਆ ਤੇ ਯਾਰ
ਕਿਉਂਕਿ ਇੱਕ ਸਹਿਮ ਦਾ ਮਾਹੌਲ ਇਸ ਇਲਾਕੇ ਦੇ ਵਿੱਚ ਜ਼ਰੂਰ ਬਣਿਆ, ਡਰ ਦਾ ਮਾਹੌਲ ਬਣ ਗਿਆ ਚਾਰੋਂ ਪਾਸੇ ਜਿਹੜੇ ਇਸ
ਸਵੇਰ ਦਾ ਧਮਾਕੇ ਦਾ ਰੌਲਾ ਪੈ ਰਿਹਾ ਇਦਾਂ
ਉਹ ਕੋਈ ਧਮਾਕਾ ਮੇਰਾ ਨੁਕਸਾਨ ਆਇਆ ਹੁੰਦਾ।
ਤੇ ਸਰ, ਕੋਈ ਕੰਪਲੇਂਟ ਤੁਸੀਂ ਕੀਤੀ ਸੀ?
ਨਾ, ਮੈਂ ਕੋਈ ਨਹੀਂ ਕੀਤੀ।
ਕੋਈ ਤੁਹਾਡੀ ਮੈਸੇਜ?
ਕੁਛ ਨਹੀਂ, ਕਿਸੇ ਨੇ ਨਹੀਂ ਕੀਤੀ।
ਕਿਸੇ ਨਾਲ ਕੋਈ ਤੁਹਾਡੀ
ਕੋਈ ਨਹੀਂ, ਕੋਈ ਦੁਸ਼ਮਣੀ।
ਪੁਲਿਸ ਦਾ ਕਹਿਣਾ ਤੁਸੀਂ ਕੰਪਲੇਂਟ ਕੀਤੀ?
ਨਹੀਂ ਕੀਤੀ।
ਪਰ ਪੁਲਿਸ ਕਹਿ ਰਹੀ ਹੈ ਕਿ ਸਾਨੂੰ 112 ਤੇ ਉੱਪਰ ਕੰਪਲੇਂਟ ਕੀਤੀ।
ਨਾ, ਮੈਂ ਨਹੀਂ ਕੀਤੀ 112।
ਹੋਰ ਵੀ ਕੋਈ ਹੈਗਾ ਕਿ ਹੋਰ
ਆਵਾਜ਼ ਕਾਹਦੀ ਸੀ?
ਮੈਂ ਹੈਂ? ਕਿਸੇ ਨੇ ਨਹੀਂ ਕੀਤੀ, ਮੈਂ ਹੀ ਇਕੱਲਾ ਘਰ ਹੁੰਦਾ।
ਕਿਸੇ ਤਰ੍ਹਾਂ ਦਾ ਕੋਈ ਨੁਕਸਾਨ?
ਨਹੀਂ, ਕੋਈ ਨੁਕਸਾਨ ਨਹੀਂ, ਨੁਕਸਾਨ ਹੋਇਆ ਹੁੰਦਾ ਤੇ ਸਿਆਣੇ ਗਏ ਤੁਸੀਂ।
ਤੁਸੀਂ ਕਹਿ ਰਹੇ ਕਿ ਬੋਤਲ ਇੱਕ ਡਿੱਗੀ ਹੈ ਜੀ। ਬੋਤਲ ਜਿਹੜੀ ਡਿੱਗੀ ਡਿੱਗੀ ਹੈ, ਉਹ ਬੋਤਲ ਦਾ ਕੀ ਜ਼ਿਕਰ ਕਰ ਰਹੇ ਹੋ ਕਿ ਬੋਤਲ ਕਿਸੇ ਨੇ ਬਾਹਰੋਂ ਸੁੱਟਿਆ ਜਾਂ ਅੰਦਰੋਂ?
ਉਹ ਛੋਟਾ ਜਿਹਾ ਪਊਆ ਜਿਹਾ ਹੈਗਾ ਸੀ ਯਾਰ। ਬਾਹਰੋਂ ਸੁੱਟਿਆ ਕਿਸੇ ਨੇ।
ਤੇ ਜਾਂਚ ਦੀ ਮੰਗ ਕਰਦੇ ਹੋ ਕਿ ਜਾਂਚ ਹੋਵੇ ਜਿਹੜਾ ਬੋਤਲ ਸੁੱਟੀ ਹੈ?
ਹੈਂ? ਕੋਈ ਬੋਤਲ ਇੰਨੀ ਛੋਟੀ ਜਿਹੀ ਬੋਤਲ ਸੁੱਟੀ ਆਈ ਸਵੇਰੇ ਹੋ ਕੇ ਬਾਹਰ।
ਜੀ।
ਮਿਸਿਸ ਚੱਲੇ ਜੌਬ ਤੇ।
ਜੀ।
ਮੈਂ ਇੱਥੇ ਸ਼ੀਸ਼ੀ ਟੁੱਟੀ ਪਈ ਸੀ, ਉਹਨਾਂ ਦੀ ਰਾਤੀ ਅਸੀਂ ਗੱਡੀ ਬਾਹਰ ਖੜੀ ਕੀਤੀ ਸੀ।
ਓਕੇ, ਗੱਡੀ ਤੁਹਾਡੀ ਬਾਹਰ ਹੀ?
ਬਾਹਰ ਹੀ ਸੀ।
ਤੇ ਧਮਾਕੇ ਦੀ ਕੋਈ ਆਵਾਜ਼ ਤੁਹਾਨੂੰ ਨਹੀਂ?
ਕੋਈ ਆਵਾਜ਼ ਨਹੀਂ, ਕੋਈ ਕੁਛ, ਸਾਨੂੰ ਸਵੇਰੇ 8 ਵਜੇ ਪਤਾ ਲੱਗਾ।
ਪਰ ਇਹ ਜਾਣਕਾਰੀ ਇਹ ਆਈ ਹੈ ਕਿ 112 ਤੇ ਤੁਸੀਂ ਕਿਹਾ ਕਿ ਸਾਡੇ ਘਰ ਧਮਾਕਾ ਹੋਇਆ ਕੋਈ।
ਕਿਸੇ ਨੇ ਫੋਨ ਹੀ ਨਹੀਂ ਕੀਤਾ।
ਤੁਸੀਂ ਫੋਨ ਨਹੀਂ ਕੀਤਾ ਤੇ ਪਰ ਪੁਲਿਸ ਤੇ ਕਹਿ ਰਹੀ ਹੈ ਤੇ 112 ਤੇ ਤੁਸੀਂ ਕਾਲ ਕੀਤੀ।
ਨਾ, ਆਪਾਂ ਨਹੀਂ ਕੀਤਾ।
ਤੇ ਪੁਲਿਸ ਕਿੱਦਾਂ ਤੁਹਾਡੇ ਘਰ ਪਹੁੰਚ ਗਈ?
ਮੇਰਾ ਟ੍ਰੇਸ ਕਰ ਸਕਦੇ ਫੋਨ।
ਅੱਛਾ, ਤੁਸੀਂ 112 ਤੇ ਕਾਲ ਨਹੀਂ ਕੀਤੀ ਤੁਸੀਂ?
ਮੈਂ ਨਹੀਂ ਕੀਤੀ।
ਤੇ ਪੁਲਿਸ ਤੇ ਪੁਲਿਸ ਕਿੱਦਾਂ ਪਹੁੰਚ ਗਈ ਫਿਰ?
ਨਾਮ ਕੀ ਹੈ ਸਰ? ਕਰਦੇ ਹੋ ਸਰ ਤੁਸੀਂ?
ਮੈਂ ਟਰਾਂਸਪੋਰਟ ਦਾ ਕੰਮ।
ਤਾਂ ਸਰ, ਕਿੰਨੇ ਕੁ ਵਜੇ ਦਾ ਟਾਈਮ ਸੀ ਜਦੋਂ
ਮੈਨੂੰ ਪਤਾ ਨੀ, ਸਾਨੂੰ ਸਵੇਰੇ 8 ਵਜੇ ਪਤਾ ਲੱਗਾ, ਰਾਤ ਨੂੰ ਪਤਾ ਲੱਗਾ, ਰਾਤ ਨੂੰ।
ਤੇ ਧਮਾਕੇ ਦੀ ਆਵਾਜ਼ ਦੀ ਅਫਵਾਹ ਵਾ ਜਾਂ ਫਿਰ ਆਵਾਜ਼ ਉੱਠੀ ਕਿੱਥੋਂ?
ਆਈ ਨਹੀਂ ਆਵਾਜ਼, ਸਾਨੂੰ ਸਵੇਰੇ ਪਤਾ
ਆਵਾਜ਼, ਪਰ ਲੋਕ ਕਹਿ ਰਹੇ ਆਵਾਜ਼ ਆਈ ਬਾਹਰਲੇ ਗੁਆਂਢੀ ਤੁਹਾਡੇ ਕਹਿ ਰਹੇ।
ਸਰ, ਅੱਗ ਲੱਗੇ
ਗੁਆਂਢੀਆਂ ਨੂੰ ਪੁੱਛ ਲਓ, ਗੁਆਂਢੀਆਂ ਨੂੰ ਪੁੱਛ ਲਓ ਫਿਰ।
ਹਾਂ।
ਸਰ, ਠੀਕ ਹੈ, ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਨਾ
ਠੀਕ, ਕੋਈ ਨਹੀਂ, ਨੁਕਸਾਨ ਹੋਇਆ ਹੁੰਦਾ ਮੇਰਾ ਆਪਣਾ ਹੋਣਾ ਸੀ।
ਬਸ ਠੀਕ ਹੈ, ਆਹ ਕੰਮ ਹੋ ਗਿਆ।
ये जुझार सिंह एवेन्यू है अजनाला रोड पर, वहाँ हमने वेरीफाई किया है। एक संदीप सिंह का घर है, ट्रांसपोर्ट का काम पहले करते थे। उनकी वाइफ आईलेट्स सेंटर में कोचिंग देते हैं, टीचर हैं। उनके घर में कांच की बोतल टूटी पड़ी थी। ब्लास्ट वाली कोई घटना हुई नहीं है, ये बिल्कुल र्यूमर फैलाया गया है, ऐसी कोई बात हुई नहीं।
इस घर में कौन कौन रहता है? कोई फैमिली के मेंबर कितने हैं?
इसमें दो ही मेंबर हैं, संदीप सिंह, उनकी वाइफ रहते हैं।
कोई झगड़ा वगैरह था?
कोई झगड़ा नहीं, उन्होंने बताया कोई उनकी किसी के साथ दुश्मनी नहीं थी, कोई बात नहीं, ना उनको कोई कॉल आई है।
वो क्या काम करते सर?
वो ट्रांसपोर्ट का काम करते थे, लेकिन अभी नहीं करते। उनकी वाइफ कोचिंग देते हैं, टीचर हैं।
जो सोशल मीडिया पे
वो कह रहे हैं हमने कंप्लेंट की नहीं, ना ही किसी को बुलाया।
नहीं, 112 पर तो कंप्लेंट गई थी, तभी हमारे चौकी इंचार्ज आए थे, देखा कांच की बोतल टूटी है, सिंपल कंप्लेंट थी, वो वेरीफाई करा, लेकिन ब्लास्ट वाली कोई घटना हुई नहीं।
कांच की बोतल टूटने पर इतनी पुलिस
जो तक धमाका नहीं होता इतनी।
ऐसा है, कुछ प्रेस की तरफ से र्यूमर फैलाया गया था कि धमाका हो गया है, बहुत बड़ा ब्लास्ट हुआ है अमृतसर में। उसके बाद जो र्यूमर फैला, उसके बाद हम आए, वेरीफाई करा, हमारे सीनियर ऑफिसर आए हैं, उन्होंने भी आपको ब्रीफ किया है।
लेकिन ऐसी कोई घटना हुई नहीं।
सर, कोई सीसीटीवी सामने आई है जहाँ पे?
देखा जाए मुख्यमंत्री की फेरी भी है, अब उसको लेकर भी कोई?
नहीं नहीं नहीं, वो तो बहुत दूर है यहाँ से, लेकिन ऐसी फेरी के इसका कोई संबंध नहीं है। ऐसी घटना जब हुई नहीं है तो उसका फेरी से क्या लेना देना जी।
सर, कोई सीसीटीवी सामने आई, कोई बोतल फेंकने के अंदर कोई?
इसके बारे में हम सीसीटीवी फिर भी देख रहे हैं कि किसी ने शरारत की, क्या हुआ, किस कैसे हुआ है। इस घर गली में जो सीसीटीवी कैमरे वो देख रहे हैं हम।
धमाके जैसी कोई चीज़ नहीं है यहाँ पे?
बिल्कुल नहीं, 100% 200% मैं कहूँ धमाका हुआ है ना, धमाके जैसी कोई घटना हुई है।
पर चौकी इंचार्ज पहुंचे थे, पर जहाँ पे और भी ऑफिसर, बड़े ऑफिसर पहुंचे जांच करने के लिए, क्या हुआ, वजह क्या है रहने के लिए?
जब र्यूमर फैला तभी हम सभी ऑफिसर यहाँ आना पड़ा, आन के इन्वेस्टिगेशन किया और आपको ब्रीफ कर रहे हैं।
जी
ऐसी घटना हुई नहीं।
ठीक है।
ਹਾਂਜੀ ਦੱਸੋ ਜੀ। 112 ਤੇ ਇੱਕ ਫੋਨ ਆਇਆ ਸੀ ਵੀ ਇਹਨਾਂ ਦੇ ਘਰ 'ਚ ਇਹਨਾਂ ਦੇ ਵਾਈਫ ਸਵੇਰੇ ਜਦੋਂ ਗਏ, ਉਹਨਾਂ ਦੇਖਿਆ ਇੱਕ ਬੋਟਲ ਟੁੱਟੀ ਹੋਈ ਆ ਵਿਸਕੀ ਦੀ। ਜਦੋਂ ਪਤਾ ਲੱਗਿਆ ਤਾਂ ਸਾਡੇ ਚੌਂਕੀ ਇੰਚਾਰਜ ਇੱਥੇ ਆਏ, ਮੁੜ ਕੇ ਡੀਐਸਪੀ ਸਾਹਿਬ ਇੱਥੇ ਆਏ। ਫਿਰ ਆ ਜਦੋਂ ਆ ਰਿਊਮਰ ਫੈਲਣੀ ਸ਼ੁਰੂ ਹੋ ਗਈ ਜੀ ਕੋਈ ਧਮਾਕਾ ਹੋਇਆ, ਤਾਂ ਪਰਸਨਲੀ ਮੈਂ ਆਇਆ ਵੀ ਜਾ ਕੇ ਦੇਖਾਂ। ਬੜਾ ਕਲੀਅਰ ਕੱਟ ਅਸੀਂ ਇੱਥੇ ਵੈਰੀਫਾਈ ਕੀਤਾ, ਇੱਥੇ ਕੋਈ ਧਮਾਕਾ ਨਹੀਂ ਹੋਇਆ। ਬੋਟਲ ਟੁੱਟੀ, ਉਹਨਾਂ ਨੇ ਕੰਪਲੇਂਟ ਦਿੱਤੀ ਆ, ਅਸੀਂ ਉਹਨੂੰ ਵੈਰੀਫਾਈ ਕਰ ਰਹੇ ਹਾਂ। ਜਦੋਂ ਕਿ ਉਹਨਾਂ ਨੇ ਦੱਸਿਆ ਵੀ ਸਾਡੀ ਕਿਸੇ ਦੇ ਨਾਲ ਕੋਈ ਦੁਸ਼ਮਣੀ ਨਹੀਂ ਹੈ, ਕੋਈ ਸਾਨੂੰ ਅਦਰਵਾਈਜ਼ ਕੋਈ ਕਾਲ, ਕੋਈ ਐਕਸਟੋਰਸ਼ਨ ਕਾਲ, ਇੱਦਾਂ ਦਾ ਕੋਈ ਮੈਟਰ ਨਹੀਂ ਹੈਗਾ। ਤੁਸੀਂ ਮਤਲਬ ਜੇ ਆਪਣੀ ਤਸੱਲੀ ਕਰਨੀ ਚਾਹੁੰਦੇ ਆ ਜ਼ਿਆਦਾ ਤਾਂ ਤੁਸੀਂ ਕੰਪਲੇਨੈਂਟ ਨਾਲ ਵੀ ਗੱਲ ਕਰ ਸਕਦੇ ਹੋ। ਮਤਲਬ ਮੈਂ ਇਹਨੂੰ ਪਰਸਨਲ ਤੌਰ 'ਤੇ ਵੈਰੀਫਾਈ ਕਰ ਲਿਆ, ਕੋਈ ਧਮਾਕੇ ਦੀ ਆਵਾਜ਼ ਨਹੀਂ, ਕੋਈ ਇੱਦਾਂ ਦਾ ਕੋਈ ਬਲਾਸਟ ਜਿਹੜੀ ਆ ਰਿਊਮਰ ਚੱਲ ਰਹੀ ਸੀ, ਉਹੋ ਜਿਹੀ ਕੋਈ ਗੱਲ ਨਹੀਂ ਹੈ।
ਦੱਸਿਆ ਜਾ ਰਿਹਾ ਕਿ ਰਾਤ ਦੇ ਟਾਈਮ ਵੀ ਧਮਾਕਾ ਹੋਇਆ ਜੀ,
ਸਰ, ਘਰ ਸਰ ਕਿੱਦਾਂ ਹੈਗਾ?
ਨਹੀਂ ਜੀ, ਮੈਂ ਹੁਣ ਅੰਦਰੋਂ ਤੁਹਾਡੇ ਸਾਹਮਣੇ ਪਹਿਲਾਂ ਜਦੋਂ ਮੈਂ ਆਇਆ, ਮੈਂ ਤੁਹਾਨੂੰ ਪਹਿਲਾਂ ਕਿਹਾ ਮੈਂ ਫਿਰ ਹੀ ਗੱਲ ਕਰੂੰਗਾ, ਮੈਂ ਪਹਿਲਾਂ ਮੌਕਾ ਦੇਖ ਲਵਾਂ।
ਜਾਣਕਾਰੀ ਤੇ ਇਹ ਆਈ ਸਾਹਮਣੇ ਜੀ।
ਮੈਂ ਜਾ ਕੇ ਕੰਪਲੇਂਟੈਂਟ ਨਾਲ ਹੀ ਪਹਿਲਾਂ ਗੱਲ ਕੀਤੀ।
112 ਤੇ ਜਦੋਂ ਇਹਨਾਂ ਨੇ ਕਾਲ ਕੀਤੀ ਤੇ ਉੱਥੇ ਵੀ ਕਹਿੰਦੇ ਇਹਨਾਂ ਨੇ ਇਹ ਗੱਲ ਕਹੀ ਹੈ ਕਿ ਧਮਾਕਾ ਹੋਇਆ ਸਾਡੇ ਘਰ ਦੇ ਵਿੱਚ, ਕੋਈ ਇਦਾਂ ਦੀ ਆਈ ਸਾਹਮਣੇ ਗੱਲ
ਨਹੀਂ ਨਹੀਂ ਨਹੀਂ, 112 ਤੇ ਉਹਨਾਂ ਨੇ ਕੋਈ ਇਹੋ ਜਿਹੀ ਗੱਲ ਨਹੀਂ ਕੀਤੀ। ਉਹਨਾਂ ਤੇ ਇਹ ਕਿਹਾ ਵੀ ਸਾਡੇ ਬੋਟਲ ਤੋੜ ਕੇ ਅੰਦਰ ਪਈ ਆ, ਵੀ ਉਹ ਇਸ ਕਰਕੇ ਜਦੋਂ ਉਹਨਾਂ ਸਿੰਪਲ ਕੰਪਲੇਂਟ ਆ, ਮੈਂ ਰਿਟਨ ਕੰਪਲੇਂਟ ਵੀ ਦੇਖ ਲਈ।
ਜੀ?
ਸਰ, ਇਹ ਕੋਈ ਬੋਤਲ ਤੋੜ ਕੇ ਗਿਆ ਇਹਨਾਂ ਦੇ ਘਰ 'ਚ ਸੁੱਟ ਕੇ ਜਾਂ ਆਪੇ ਹੀ ਕਿੱਦਾਂ ਹੋਇਆ, ਬੋਤਲ ਕਿੱਦਾਂ ਸੁੱਟੀ?
ਤੇ ਆਪ ਤੋੜੀ ਇਹਨਾਂ ਨੇ ਕੋਈ ਲੜਾਈ ਝਗੜਾ?
ਨਹੀਂ, ਦੇਖੋ ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ ਨਾ ਜੀ, ਇੱਥੇ ਹਜੇ ਕਮੈਂਟ ਕਰਨਾ ਟੂ ਅਰਲੀ ਆ ਵੀ ਅਸੀਂ ਕਹਿ ਦਈਏ ਉਹਨਾਂ ਨੇ, ਜੇ ਉਹਨਾਂ ਨੇ ਆਪ ਤੋੜ ਕੇ ਸੁੱਟੀ ਹੋਵੇ ਤਾਂ ਫਿਰ ਤਾਂ ਦੱਸ ਦੇਣ। ਬੋਤਲ ਤਾਂ ਦੇਖੋ ਬਾਹਰੋਂ ਕਿਸੇ ਨੇ ਸੁੱਟੀ ਆ ਜਾਂ ਡਿੱਗੀ ਆ, ਮਤਲਬ ਇਹ ਇਨਵੈਸਟੀਗੇਟ
ਸਰ, ਕੋਈ
ਸਰ, ਇਹ ਘਰ ਕਿਹਦਾ
ਕਰਨ ਵਾਲੀ ਗੱਲ।
ਸੀਸੀਟੀਵੀ ਸਾਹਮਣੇ ਆਈ ਸਰ?
ਹੈਗਾ? ਸਰ, ਇਹ ਘਰ ਕਿਹਦਾ, ਕੰਮ ਕੀ ਕਰਦੇ ਹੈਗੇ ਨੇ?
ਇਹ
ਕਾਰੋਬਾਰ ਕੀ ਹੈਗਾ ਇਹਦਾ?
ਸਰ, ਲੋਕਾਂ ਦਾ ਕਹਿਣਾ ਹੈ ਕਿ
ਟਰਾਂਸਪੋਰਟ ਦਾ ਕੰਮ ਕਰਦੇ ਆ ਹੁਣ ਤਾਂ, ਮਤਲਬ ਸੀ ਇਹਨਾਂ ਦਾ ਪੁਰਾਣਾ ਜਿਹੜਾ ਕੰਮ, ਹੁਣ ਇਹਨਾਂ ਦੇ ਵਾਈਫ ਆਈਲੈਟ ਸੈਂਟਰ 'ਚ ਨੇ ਵਰਕ ਕਰਦੇ, ਜਦੋਂ ਉਹੀ ਨਿਕਲੇ ਉਹਨਾਂ ਨੇ ਇਹ ਦੇਖਿਆ।
ਸਰ, ਕੋਈ ਸੀਸੀਟੀਵੀ ਸਾਹਮਣੇ ਆਈ?
ਸਰ, ਇਹ ਬੋਤਲ ਕੀ ਹੈਗੀ ਸੀ? ਖਾਲੀ ਬੋਤਲ ਸੀ ਜਾਂ ਇਹਦੇ 'ਚ ਕੁਛ ਹੈਗਾ
ਸੀਸੀਟੀਵੀ ਆਈ ਕੋਈ?
ਬੋਤਲ ਸੀ ਜਾਂ ਬੋਟਲ ਦੇ ਵਿੱਚ ਕੋਈ ਚੀਜ਼ ਸੀ ਜਿਹੜਾ ਇੰਨਾ ਵੱਡਾ
ਸੀ?
ਨਹੀਂ ਨਹੀਂ, ਕੋਈ ਧਮਾਕੇ, ਮੈਂ ਫਿਰ ਬਾਰ-ਬਾਰ ਰਿਪੀਟ ਕਰ ਰਿਹਾ ਜੀ, ਧਮਾਕਾ ਨਹੀਂ ਹੋਇਆ।
ਧਮਾਕਾ ਹੋਇਆ ਜੀ?
ਪਰ ਆਂਢ ਗੁਆਂਢ ਦਾ ਕਹਿਣਾ ਕਈਆਂ ਦਾ ਕਿ ਸਰ ਦਰਦ ਸਮਾਨ ਲੱਥਾ
ਆਵਾਜ਼ ਕਰ ਲਈ।
ਫਿਰ ਦੇਖੋ ਜੀ, ਅਸੀਂ ਤਾਂ ਜਿਹੜੀ ਇਨਵੈਸਟੀਗੇਸ਼ਨ ਕੀਤੀ ਤੁਹਾਨੂੰ ਉਹਦੇ ਬਾਰੇ ਦੱਸ ਸਕਦੇ ਹਾਂ।
ਧਮਾਕਾ।
ਜਿਹੜਾ ਆਂਢ ਗੁਆਂਢ ਵਾਲਾ ਦੱਸ ਰਿਹਾ ਉਹਨੂੰ ਸਾਡੇ ਕੋਲ ਆਇਆ, ਅਸੀਂ ਪੁੱਛ ਲੈਂਦੇ।
ਸਰ, ਕੋਈ ਸੀਸੀਟੀਵੀ ਸਾਹਮਣੇ ਆਈ ਬੋਤਲ ਸੁੱਟਣ ਦੀ ਕੋਈ?
ਅਸੀਂ ਸੀਸੀਟੀਵੀ ਦੇਖ ਰਹੇ ਹਾਂ ਜੀ, ਉਹ just part of investigation.
ਜੀ।
Sir, ਪਹਿਲਾਂ ਵੀ ਕਈ ਧਮਾਕੇ ਹੋ ਚੁੱਕੇ ਨੇ ਪਰ ਪੁਲਿਸ ਦੱਸਦੀ ਨਹੀਂ ਆ। ਅੱਜ ਤੁਸੀਂ ਕਹਿ ਰਹੇ ਹੋ ਵੀ ਬੋਤਲ ਫਟੀ ਹੈ ਜੀ।
ਚਲੋ ਜੀ, ਮੈਂ ਇੱਥੇ ਤਾਂ ਮੇਰਾ ਕੋਈ ਕਮੈਂਟ ਨਹੀਂ। ਜਿੰਨੇ ਧਮਾਕੇ ਹੋਏ ਆ ਜਾਂ ਜਿਨ੍ਹਾਂ ਨੇ ਕੀਤੇ, ਉਹ ਤਕਰੀਬਨ ਆਲਮੋਸਟ 99% ਟਰੇਸ ਨੇ। Thank you.
ਠੀਕ ਹੈ। ਦਲੀਪ, ਇੱਥੇ ਆ।
ਤਾਂ ਅਧਿਕਾਰੀ ਸਾਡੇ ਨਾਲ ਮੌਜੂਦ।